ਚੰਡੀਗੜ੍ਹ ਦਾ ਸਾਡੇ মিডিਆ ਸਾਥੀ ਆਪਣਾ ਕੀਮਤੀ ਸਮਾਂ ਕੱਢ ਕੇ ਆਇਓ ਮੈਂ ਤੁਹਾਡੇ ਨਾਲ ਤੁਹਾਡੇ ਥੋ ਪੰਜਾਬੀਆਂ ਨਾਲ ਸਿੱਖਾਂ ਨਾਲ ਦੋ ਤਿੰਨ ਗੱਲਾਂ ਜਿਹੜੀਆਂ ਕਰਦੀਆਂ ਚਾਹੁੰਦਾ ਤੁਸੀਂ ਦੇਖਿਆ ਕਿ ਬੀਤੇ ਕੱਲ ਭਾਜਪਾ ਨੇ ਇੱਕ ਬੜੀ ਕੋਜੀ ਤੇ ਬੜੀ ਨੀਵੇਂ ਲੈਵਲ ਦੀ ਹਲਕਤ ਕੀਤੀ ਆ ਅਸਵਲੇ ਪੰਜਾਬ ਦੇ ਵਿੱਚ ਸਾਡੇ ਮਹਾਨ ਸ਼ਹੀਦਾਂ ਦੇ ਚਾਦਰ ਸਾਹਿਬ ਜਦਿਆਂ ਦੇ ਸ਼ਹੀਦੀ ਦਿਹਾੜੇ ਜਿਹੜੇ ਬਣਾਏ ਜਾ ਰਹੇ ਆ ਸਿੱਖਾਂ ਦੇ ਅੰਦਰ ਬਹੁਤ ਹੀ ਜਜ਼ਬਾਤੀ ਮਾਹੌਲ ਹੁੰਦਾ ਜਦੋਂ ਇਹ ਸ਼ਹੀਦੀ ਦਿਹਾੜੇ ਆਉਂਦੇ ਆ ਉਸ ਸਮੇਂ ਜਦੋਂ ਇਸ ਸਮੇਂ ਇੱਕ ਬਹੁਤ ਜਜ਼ਬਾਤੀ ਮਾਹੌਲ ਹੈ ਉਸ ਸਮੇਂ ਭਾਜਪਾ ਵਾਲੇ ਪੰਜਾਬ ਦੇ ਵਿਰੁੱਧ ਤੇ ਸਿੱਖਾਂ ਦੇ ਵਿਰੁੱਧ ਜਿਹੜੀ ਉਹਨਾਂ ਦੇ ਮਨਾਂ ਦੇ ਵਿੱਚ ਨਸਤ ਹੈ ਉਹ ਹਰ ਟਾਈਮ ਕਦੇ ਨਾ ਕਿਤੇ ਜਗ੍ਹਾ ਤੇ ਝਲਕਦੀ ਰਹਿੰਦੀ ਹੈ ਉਹਦੋਂ ਦਾ ਮੈਂ ਇੱਕ ਆਪਣੇ ਪੇਜ ਦੇ ਉੱਤੇ ਕਾਰਟੂਨ ਪਾਇਆ ਜਿਹੜਾ ਸਾਡੇ ਚਾਹ ਸਾਬ ਜਿਆਦੇ ਹਨ ਤੇ ਸਾਡੇ ਪਿਤਾ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਕਾਰਟੂਨ ਪਉਣਾ ਮੈਂ ਸਬਦਾ ਕਿ ਇਹ ਬਹੁਤ ਹੀ ਘਟੀਆਂ ਨੀਵੇਂ ਲੈਵਲ ਦੀ ਬੀਜੇਪੀ ਦੀ ਜਿਹੜੀ ਅੰਦਰ ਦੀ ਭਾਵਨਾ ਸਾਡੇ ਪ੍ਰਤੀ ਸਿੱਖਾਂ ਦੇ ਪ੍ਰਤੀ ਪੰਜਾਬੀਆਂ ਦੇ ਪ੍ਰਤੀ ਹੈ ਉਹ ਦਸਾਉਂਦੀ ਹੈ ਉਹ ਉਹਨਾਂ ਨੇ ਟਾਈਮ ਵੀ ਉਹ ਜੁੜਿਆ ਜਦੋਂ ਸਾਡੇ ਸਹੀਦੀ 15ਵਾਂ ਦਾ ਜਿਹੜਾ ਚੱਲ ਰਿਹਾ ਉਸ ਸਮੇਂ ਬੀਜੇਪੀ ਨੇ ਇੱਕ ਕਨੌਣੀ ਹਰਕਤ ਜਿਹੜੀ ਕੀਤੀ ਹੈ ਇਹ ਟਾਈਮ ਚੁਟਕੇ ਉਹਨਾਂ ਨੇ ਇਹ ਕਾਰਟੂਨ ਪਾ ਕੇ ਤੇ ਸਾਡੇ ਪਤਰੀ ਜੋ ਉਹਨਾਂ ਦੀ ਸੋਚ ਹੈ ਉਹਦਾ ਪ੍ਰਗਟਾਵਾ ਕੀਤਾ ਬੀਜੇਪੀ ਦੀ ਬੀਜੇਪੀ ਦੀ ਨੀਤੀ ਬੀਜੇਪੀ ਦੀ ਨੀਅਤ ਪੰਜਾਬ ਪਤਰੀ ਇਹਦੇ ਤੋਂ ਤੇ ਪੂਰੀ ਦੁਨੀਆ ਭਰ ਦੇ ਪੰਜਾਬੀ ਸਿੱਖ ਸਭ ਪੰਜਾਬੀ ਜਾਣਦੇ ਆ ਪਦੇ ਦੇ ਨਾਲ ਹੀ ਇਹ ਸਿੱਖਾਂ ਦਾ ਇੱਕ ਮਸਲਾ ਸੀਗਾ ਸਾਡੇ ਦਸਵੇਂ ਪਾਤਸ਼ਾਹ ਸਾਡੇ ਚਾਹਦੇ ਸਾਹਿਬਜ਼ਾਦਿਆਂ ਦਾ ਬਹੁਤ ਵੱਡਾ ਮਸਲਾ ਸੀਗਾ ਉਹਨਾਂ ਦੇ ਕਾਰਟੂਨ ਪਾਉਂਦਾ ਪਰ ਸਾਡੇ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਧਾਮੀ ਸਾਹਿਬ ਸਮੁੱਚੀ ਐਸਜੀਪੀਸੀ ਇਹਦੇ ਤੇ ਚੁੱਪ ਹੈ ਇਹਦੇ ਤੇ ਉਹਨਾਂ ਨੇ ਵੀ ਕੋਈ ਰਿਐਕਟ ਨਹੀਂ ਕੀਤਾ ਕੋਈ ਇਹਦੇ ਤੇ ਕਮੈਂਟ ਨਹੀਂ ਕੀਤਾ ਬੀਜੇਪੀ ਦੇ ਖਿਲਾਫ ਕੋਈ ਸਟੇਟਮੈਂਟ ਨਹੀਂ ਦਿੱਤੀ ਮੇਰੀ ਸਮਝ ਤੋਂ ਬਾਹਰ ਹੈ ਕਿ ਉਨਾਂ ਦੀ ਕੀ ਮਜਬੂਰੀ ਹੈ ਜਿਹਦੇ ਕਰਕੇ ਉਹ বিজেਪ ਦੇ ਪ੍ਰਤੀ ਚੁੱਪ ਨੇ ਉਹ ਕਿੱਦਾਂ ਮਤਲਬ ਜਿਹੜਾ ਇਹ ਕਾਰਟੂਨ ਜਿਹੜਾ ਪੋਸਟਰ ਰੀਲੀਜ਼ ਕੀਤਾ ਗਿਆ ਇਹਦੇ ਤੇ ਚਾਹੀਦਾ ਤੇ ਉਸੇ ਵੇਲੇ ਸੀਗਾ ਕਿ ਐਸਪੀਸੀ ਵਾਲੇ ਐਕਸ਼ਨ ਲੈਂਦੇ ਚਾਹੀਦਾ ਸੀਗਾ ਕਿ ਸਾਡੇ ਸ਼ਿਦਿਆ ਕਾਲਤਖ ਸਾਹਿਬ ਦੇ ਜਹਦਾ ਸਾਹਿਬ ਉਸੇ ਵੇਲੇ ਤੇ ਕਮੈਂਟ ਕਰਦੇ ਜੈਦਾ ਸਾਹਿਬ ਬਹੁਤ ਮਾਮਲਿਆਂ ਤੇ ਅੱਜ ਕੱਲ ਕਮੈਂਟ ਕਰ ਰਿਹਾ ਪਰ ਉਹਨਾਂ ਨੇ ਇਹਦੇ ਤੇ ਕੋਈ ਤਿੱਖਾ ਵਿਰੋਧ ਨਹੀਂ ਮਤਲਬ ਦਜ ਕੀਤਾ ਮੈਂ ਇਹ ਇਹ ਮਤਲਬ ਮੈਂ ਸਬਦਾ ਕਿ ਜੈਦਾ ਸਾਹਿਬ ਨੂੰ ਇਹਦੇ ਤੇ ਸਖਤ ਟਿੱਪਣੀ ਕਰਨੀ ਚਾਹੀਦੀ ਸੀ ਕਿਉਂਕਿ ਬਹੁਤ ਵੱਡਾ ਇਸ਼ੂ ਹੈ ਜੈ ਐਸਜੀਪੀਸੀ ਨੇ ਨਹੀਂ ਕੀਤੀ ਤੇ ਜੈਦਾ ਸਾਹਿਬ ਨੂੰ ਕਰਨੀ ਚਾਹੀਦੀ ਸੀਗੀ ਉਹਨਾਂ ਨੇ ਵੀ ਨਹੀਂ ਕੀਤੀ ਔਰ ਐਸਜੀਪੀਸੀ ਨੇ ਵੀ ਨਹੀਂ ਕੀਤੀ ਔਰ ਭਾਜਪਾ ਵਾਲਿਆਂ ਨੇ ਮੱਲੇ ਪੋਸਟਰ ਪਾ ਕੇ ਸਾਡੇ ਜਜ਼ਬਾਤਾਂ ਨਾਲ ਖੇਡਣ ਦੀ ਕੋਸ਼ਿਸ਼ ਕੀਤੀ ਹੈ ਮੈਂ ਤੁਹਾਡੇ ਥੂ ਬੀਜੇਪੀ ਦੇ ਆਗੂਆਂ ਨੂੰ ਬੀਜੇਪੀ ਦੇ ਹਾਈ ਕਮਾਂਡ ਨੂੰ ਅਮਿਤ ਸ਼ਾਹ ਜੀ ਨੂੰ ਮੋਦੀ ਜੀ ਨੂੰ ਜਿਨ੍ਹਾਂ ਨੂੰ ਹੱਥ ਜੋੜਦੇ ਦਿਖਾਇਆ ਮੈਂ ਉਹਨਾਂ ਨੂੰ ਕਹੂੰਗਾ ਕਿ ਇਸ ਪੋਸਟਰ ਦੀ ਮਾਫੀ ਮੰਗਣ ਇਹ ਉਹਨਾਂ ਨੇ ਬੜਾ ਵੱਜਤ ਨਾ ਕੀਤਾ ਉਹਨਾਂ ਦੀ ਪਾਰਟੀ ਨੇ ਜਿੰਨੇ ਵੀ ਇਹ ਪੋਸਟਰ ਪਾਇਆ ਉਹਨਾਂ ਨੂੰ ਪੂਰੇ ਸਿੱਖ ਜਗਤ ਦੇ ਕੋਲੋਂ ਪੰਜਾਬੀਆਂ ਦੇ ਕੋਲੋਂ ਮਾਫੀ ਮੰਗਣੀ ਚਾਹੀਦੀ ਹੈ ਔਰ ਅੱਗੇ ਤੋਂ ਆਪਣੇ ਸੋਸ਼ਲ ਮੀਡੀਆ ਆਪਣੇ ਜਿਹੜੇ ਮੀਡੀਆ ਤੇ ਉਹਨਾਂ ਦੇ ਸੋਸ਼ਲ ਮੀਡੀਆ ਚੈੱਕ ਕਰਦੇ ਆ ਜਾਂ ਮੀਡੀਆ ਤੇ ਕੰਮ ਕਰਦੇ ਆ ਉਹਨਾਂ ਨੂੰ ਪੰਜਾਬ ਬਲਤੀ ਜਾਂ ਸਿੱਖਾਂ ਦੇ ਬਲਤੀ ਕੋਈ ਵੀ ਕਮੈਂਟ ਜਿਹੜਾ ਸਾਡੇ ਜਜ਼ਬਾਤਾਂ ਨਾਲ ਖੇਡਦਾ ਇਹੋ ਜਿਹੇ ਕਮੈਂਟ ਕਰਦਾ ਉਹਨਾਂ ਨੂੰ ਵਧਣਾ ਚਾਹੀਦਾ ਤੇ ਅੱਜ ਹੀ ਜਿਹੜਾ ਉਹ ਭਾਜਪਾ ਨੂੰ ਇਹਦੇ ਤੋਂ ਮਾਫੀ ਮੰਗਣੀ ਚਾਹੀਦੀ ਹੈ ਆਪਣੇ ਪੇਜ ਤੋਂ ਇੱਕ ਕਾਰਟੂਨ ਜਿਹੜਾ ਹਟਾਉਣਾ ਚਾਹੀਦਾ ਔਰ ਅਹ ਜੀ ਬੀਸੀ ਦੇ ਪ੍ਰਧਾਨ ਤੇ ਸ਼੍ਰੀ ਕਾਲਤਕਸਰ ਦੇ ਜਹਦਾ ਸਾਹਿਬ ਨੂੰ ਇਹਦੇ ਉੱਤੇ ਸਖਤ ਟਿੱਪਣੀ ਕਰਨੀ ਚਾਹੀਦੀ ਹੈ ਔਰ ਵਾਰਨਿੰਗ ਦੇਣੀ ਚਾਹੀਦੀ ਹੈ ਕਿ ਅੱਗੇ ਤੋਂ ਕੋਈ ਵੀ ਇਦਾਂ ਦਾ ਸਾਡੇ ਪਧਤੀ ਸਾਡੇ ਸਿੱਖ 전통 ਕੋਤੀ ਕੋਈ ਇਦਾਂ ਦੀ ਟਿੱਪਣੀ ਇਦਾਂ ਦੇ ਕਾਰਟੂਨ ਕਈ ਵਾਰ ਇਦਾਂ ਹੁੰਦਾ ਕਿ ਕਈ ਵਾਰ ਫਿਲਮਾਂ ਦੇ ਵਿੱਚ ਵੀ ਹਿੰਦੀ ਫਿਲਮਾਂ ਦੇ ਵਿੱਚ ਵੀ ਕਈ ਵਾਰ ਇਦਾਂ ਦਾ ਦਿਖਾ ਦਿੰਦੇ ਆ ਜਿੱਤੇ ਮੁੜ ਕੇ ਉਹਨਾਂ ਨੂੰ ਮਾਫੀ ਮੰਗਣੀ ਪੈਂਦੀ ਹੈ ਕਦੀ ਸਿੱਖਾਂ ਦੀ ਦਿਖਵਾ ਦੇ ਕਦੀ ਕਿਤੇ ਕੋਈ ਦਾ ਕੋਸ਼ ਇਹ ਮਤਲਬ ਫਿਲਮ ਇੰਡਸਟਰੀ ਵੀ ਕਰਦੀ ਦਿੰਦੀ ਹੈ ਭਾਜਪੀ ਨੇ ਜਿਹੜਾ ਕੀਤਾ ਇਹ ਉਤੋਂ ਵੀ ਬੇ ਬੇहद ਜ਼ਿਆਦਾ ਧਨੌਣੀ ਦੀ ਵੀ ਜਿਹੜੀ ਕਾਰਵਾਈ ਹੈ ਸੋ ਮੈਂ ਤੁਹਾਡੇ ਥੋਂ ਭਾਜਪੀ ਦੀ ਸਮੁੱਚੀ ਹਾਈ ਕਮਾਂਡ ਨੂੰ ਕਹੂੰਗਾ ਕਿ ਉਹ ਇਹਦੇ ਤੇ ਮਾਫੀ ਮੰਗਣ ਉਹ ਐਸਜੀਪੀਸੀ ਨੂੰ ਇਹ ਤੇ ਨੋਟਿਸ ਲੈਣਾ ਚਾਹੀਦਾ ਉਹ ਜੈਦਾਦ ਸਾਹਿਬ ਨੂੰ ਆਕਾ ਕਲ ਤੱਕ ਸਾਹਿਬ ਦੇ ਜੈਦਾਦ ਨੂੰ ਇਹਦੇ ਤੇ ਸਖਤ ਡਿਪੜੀ ਕਾਉਣੀ ਚਾਹੀਦੀ ਹੈ ਤਾਂ ਜੋ ਅੱਗੇ ਤੋਂ ਕੋਈ ਵੀ ਜਥੇਬੰਦੀ ਕੋਈ ਪਾਰਟੀ ਸਿਆਸੀ ਹਿੱਤਾਂ ਦੇ ਲਈ ਇਦਾਂ ਦੀ ਹਰਕਤ ਨਾ ਕਰੇ ਕਿ ਸਾਡੇ ਤੁਹਾਨੂੰ ਨਾਲ ਸੰਬੰਧਤ ਗੁਰੂਆਂ ਦੀ ਜਾਂ ਵੱਡੇ ਸਾਡੇ ਜਿਹੜੇ ਧਾਰਮਿਕ ਬੰਦੇ ਆ ਉਹਨਾਂ ਲਈ ਕੋਈ ਇਦਾਂ ਦਾ ਕਾਰਟੂਨ ਜਿਹੜਾ ਅੱਗੇ ਤੋਂ ਵਰਤੇ ਨਾ ਮੈਂ ਇਹ ਤੁਹਾਡੇ ਥੋਂ ਕਹਿਣਾ ਚਾਹੁੰਦਾ ਸੀਗਾ ਕਿਉਂਕਿ ਬਹੁਤ ਹੀ ਗੰਭੀਰ ਬਹੁਤ ਹੀ ਸੰਜੀਦਾ ਜਿਹੜਾ ਇਹ ਇਸ਼ੂ ਆ ਤੇ ਇਸ ਇਸ਼ੂ ਤੇ ਤੁਹਾਡੇ ਰਾਈ ਮੈਂ ਗੱਲ ਕਰਨੀ ਚਾਹੁੰਦਾ ਸੀ ਉਹ ਮੈਂ ਫਿਰ ਇੱਕ ਵਾਰ ਭਾਜਪਾ ਨੂੰ ਕਹੂੰਗਾ ਕੋਈ ਤੇ ਮਾਫੀ ਮੰਗੇ ਪੂਰੀ ਦੁਨੀਆ ਭਰ ਦੇ ਲੋਕਾਂ ਦੇ ਸਿੱਖਾਂ ਕੋਲੋਂ ਪੰਜਾਬੀਆਂ ਕੋਲੋਂ ਉਹਦੇ ਇਸ ਕਾਰਟੂਨ ਨੂੰ ਆਪਣੇ ਪੇਜ ਤੋਂ ਤੁਰੰਤ ਹਟਾਵੇ ਇਹ ਮੈਂ ਤੁਹਾਨੂੰ ਸੂਚਨਾ ਚਾਹੁੰਦਾ ਸੀ